ਉਸ ਦੇ ਵਿੱਚ ਕਈ ਚੈਨਲ ਬੰਦ ਹੋ ਗਏ ਨੇ। ਅਸੀਂ ਚਾਹੁੰਦੇ ਹਾਂ ਕਿ ਸਾਡਾ ਚੈਨਲ ਬਰਾਬਰ ਚੱਲਣ। ਕਿਤੇ ਨਾ ਕਿਤੇ ਸਾਡਾ ਜਿਵੇਂ ਗੁਰਦੁਆਰਾ ਸਾਹਿਬ ਦਾ ਜਾਂ ਕਾਲੀ ਮਾਤਾ ਦੇ ਮੰਦਿਰ ਦਾ ਜੋ ਵੀ ਸੀ, ਅਸੀਂ ਸਾਰੇ ਬਜ਼ੁਰਗ ਘਰ ਬੈਠ ਕੇ ਦਰਸ਼ਨ ਕਰਦੇ ਸੀ, ਸੁਣਦੇ ਸੀ, ਉਹ ਬੰਦ ਹੋ ਗਿਆ। ਹਾਂਜੀ, ਉਹ ਤਾਂ ਦਿੱਕਤ ਆਏਗੀ। ਜੋ ਬਜ਼ੁਰਗ ਨਹੀਂ ਗੁਰਦੁਆਰਾ ਸਾਹਿਬ ਜਾ ਸਕਦੇ ਜਾਂ ਮਾਤਾ ਦੇ ਮੰਦਿਰ ਨਹੀਂ ਜਾ ਸਕਦੇ, ਤਾਂ ਉਹਨਾਂ ਨੂੰ ਥੋੜੀ ਦਿੱਕਤ ਤਾਂ ਆਏਗੀ, ਹੈ ਨਾ? ਉਹ ਘਰ ਬੈਠ ਕੇ ਦਰਸ਼ਨ ਕਰ ਲੈਂਦੇ ਸੀ।
ਹਾਂਜੀ, ਦਿੱਕਤ ਤਾਂ ਆ ਰਹੀ ਹੈ। ਸਾਡੇ ਬਜ਼ੁਰਗ ਜਿਹੜੇ ਘਰ ਬੈਠੇ ਦਰਸ਼ਨ ਕਰ ਲੈਂਦੇ ਸੀ, ਉਹਨਾਂ ਨੂੰ ਬੜੀ ਪ੍ਰੋਬਲਮ ਹੈ ਇਸ ਗੱਲ ਦੀ। ਉਹ ਹਰ ਰੋਜ਼ ਸਵੇਰੇ ਜਿਵੇਂ ਰੂਟੀਨ ਬਣਿਆ ਹੁੰਦਾ ਵੀ ਆਪਾਂ ਲਗਾਈਏ ਤੇ ਦਰਸ਼ਨ ਕਰੀਏ, ਇੱਕ ਮਨ ਸ਼ਾਂਤ ਹੁੰਦਾ ਹੈ। ਤੇ ਹੁਣ ਉਹ ਇਸ ਗੱਲੋਂ ਤੜਫਦੇ ਨੇ ਵੀ ਸਾਡੇ ਚੈਨਲ ਨਹੀਂ ਚੱਲ ਰਹੇ।
ਕੁਆਲਿਟੀ fastway ਦੀ ਕਿੰਨੀ ਵਧੀਆ ਸੀਗੀ?
Fastway ਦੀ ਕੁਆਲਿਟੀ ਬਹੁਤ ਵਧੀਆ ਸੀ ਜੀ, ਬਹੁਤ ਅੱਛੇ ਸੀਗੇ, ਪਿਕਚਰ ਕੁਆਲਿਟੀ ਬਹੁਤ ਵਧੀਆ ਸੀਗੀ, ਚੈਨਲ ਬੜੇ ਵਧੀਆ ਚੱਲਦੇ ਸੀਗੇ ਔਰ ਨੰਬਰ ਸਭ ਨੂੰ ਪਤਾ ਸੀਗੇ ਚੈਨਲਾਂ ਦੇ।
ਕੁਆਲਿਟੀ ਕਿਸ ਤਰ੍ਹਾਂ ਦੇਖਦੇ ਹੋ? ਕੁਆਲਿਟੀ ਨਾਲ ਕੰਪਰੋਮਾਈਜ਼ ਕਰ ਸਕਦੇ ਹੋ?
ਕੁਆਲਿਟੀ 'ਚ ਬਹੁਤ ਜ਼ਿਆਦਾ ਫਰਕ ਪਿਆ, ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ, ਪ੍ਰੋਬਲਮ ਆ ਰਹੀ ਹੈ ਬਹੁਤ ਜ਼ਿਆਦਾ।
ਬੜਾ ਅੱਛਾ ਲੱਗਦਾ ਸੀਗਾ, ਕਿਉਂਕਿ ਅਸੀਂ ਬਾਹਰ ਜਾ ਨਹੀਂ ਸਕਦੇ, ਬਜ਼ੁਰਗ ਬੰਦੇ ਹਾਂ, ਤੇ ਘਰ ਬੈਠ ਕੇ ਅਸੀਂ ਗੁਰੂ ਦੇ ਦਰਸ਼ਨ ਵੀ ਕਰਦੇ ਸੀਗੇ, ਮਾਤਾ ਰਾਣੀ ਦੇ ਦਰਸ਼ਨ ਵੀ ਕਰਦੇ ਸੀਗੇ। ਉਹ ਦਰਸ਼ਨਾਂ ਤੋਂ ਵੀ ਅਸੀਂ ਚਲੇ ਗਏ ਤੇ ਵਾਂਝੇ ਹੋ ਗਏ ਹਾਂ ਹੁਣ ਅਸੀਂ ਬਿਲਕੁਲ।
Daily post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਭਾਰਤ ਭੂਸ਼ਣ। ਜਿਸ ਤਰ੍ਹਾਂ ਕਿ ਜਿਹੜਾ ਹੈਗਾ ਸੂਬੇ ਭਰ ਦੇ ਵਿੱਚ ਇੱਕ ਹਲਚਲ ਜ਼ਰੂਰ ਵੇਖਣ ਨੂੰ ਮਿਲ ਰਹੀ ਹੈਗੀ ਹੈ ਕਿ ਜਿਹੜੀ ਹੈਗੀ ਹੈ ਕੇਬਲਾਂ ਦੇ ਉੱਤੇ ਕਬਜ਼ਾ ਕੀਤਾ ਜਾ ਰਿਹਾ ਹੈਗਾ। ਵਿਧਾਇਕਾਂ ਵੱਲੋਂ ਵੀ ਜਿਹੜਾ ਹੈਗਾ ਇਹਦੇ 'ਚ ਵੱਧ ਚੜ੍ਹ ਕੇ ਹਿੱਸਾ ਪਾਇਆ ਜਾ ਰਿਹਾ, ਪਰ ਕਿਤੇ ਨਾ ਕਿਤੇ ਜੇਕਰ ਗੱਲ ਕੀਤੀ ਜਾਵੇ ਸ਼ਾਹੀ ਸ਼ਹਿਰ ਪਟਿਆਲੇ ਦੀ, ਸੋ ਲੋਕ ਨੇ ਜਿਹੜੇ ਉਹਨਾਂ ਨੂੰ ਜਿਹੜਾ ਹੈਗਾ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈਗਾ। ਸੋ ਸਾਡੇ ਨਾਲ ਮੌਜੂਦ ਨੇ ਇਸ ਟਾਈਮ, ਸੋ ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸੋ ਕਿਤੇ ਨਾ ਕਿਤੇ ਤਾਰਾਂ ਤੂਰਾਂ ਵੀ ਕਾਫੀ ਜਗ੍ਹਾ ਵੱਢੀਆਂ ਹੋਈਆਂ ਨੇ, ਜਿਹਦੇ ਕਰਕੇ ਨੈਟਵਰਕਿੰਗ ਜਿਹੜੀ ਬੰਦ ਹੋਈ ਵੀ ਹੈ, fastway cable ਬੰਦ ਹੋਈ ਵੀ ਹੈ। ਸੋ ਸਾਡੇ ਨਾਲ ਮੌਜੂਦ ਨੇ ਇੱਥੇ ਮੁਹੱਲਾ ਨਿਵਾਸੀ, ਗੱਲਬਾਤ ਕਰਦੇ ਹਾਂ। ਹਾਂਜੀ, ਕੀ ਨਾਮ ਹੈ ਮੈਮ ਤੁਹਾਡਾ?
ਲਵਲੀਨ।
ਅੱਛਾ ਲਵਲੀਨ ਜੀ, ਕਿਸ ਤਰ੍ਹਾਂ ਦੇਖਦੇ ਹੈਗੇ ਹੋ ਕਿ ਜਿਹੜੇ ਕੇਬਲ ਨਿਰੰਤਰ ਚੱਲ ਰਹੀ ਸੀਗੀ, ਹੁਣ ਚੱਲ ਰਹੀ ਹੈ ਜਾਂ ਕਈ ਵਾਰੀ ਬੰਦ ਹੋ ਜਾਂਦੀ ਹੈ?
ਨਹੀਂ, ਉਸ ਦੇ ਵਿੱਚ ਕਈ ਚੈਨਲ ਬੰਦ ਹੋ ਗਏ ਨੇ ਤੇ ਅਸੀਂ ਚਾਹੁੰਦੇ ਹਾਂ ਕਿ ਸਾਡਾ ਚੈਨਲ ਬਰਾਬਰ ਚੱਲਣ। ਤੇ ਕਿਤੇ ਨਾ ਕਿਤੇ ਸਾਡਾ ਜਿਵੇਂ ਗੁਰਦੁਆਰਾ ਸਾਹਿਬ ਦਾ ਜਾਂ ਕਾਲੀ ਮਾਤਾ ਦੇ ਮੰਦਿਰ ਦਾ ਜੋ ਵੀ ਸੀ, ਅਸੀਂ ਸਾਰੇ ਬਜ਼ੁਰਗ ਘਰ ਬੈਠ ਕੇ ਦਰਸ਼ਨ ਕਰਦੇ ਸੀ, ਸੁਣਦੇ ਸੀ, ਉਹ ਬੰਦ ਹੋ ਗਿਆ। ਤਾਂ ਉਹਦੇ ਦੇ ਲਈ ਅਸੀਂ ਚਾਹੁੰਦੇ ਹਾਂ ਵੀ ਸਾਡੇ ਚੈਨਲ ਦੁਬਾਰਾ ਰਿਪੀਟ ਹੋਣ।
ਜੀ, fastway ਤੇ ਲਗਾਤਾਰ ਜਿਹੜਾ ਨਿਰੰਤਰ ਇਹਦੇ ਤੇ ਮਤਲਬ ਕਿ ਜੇਕਰ ਗੱਲ ਕੀਤੀ ਜਾਵੇ, ਗੁਰਦੁਆਰਾ ਦੁਖਨਿਵਾਰਨ ਸਾਹਿਬ ਦਾ ਲਾਈਵ ਹੁੰਦਾ ਸੀਗਾ, ਪ੍ਰਸਾਰਣ ਦਿਖਾਇਆ ਜਾਂਦਾ ਸੀਗਾ, ਕਾਲੀ ਮਾਤਾ ਮੰਦਿਰ ਦਾ ਜਿਹੜਾ ਇਤਿਹਾਸਕ ਮੰਦਿਰ ਹੈਗਾ ਉਹਦਾ ਲਾਈਵ ਦਿਖਾਇਆ ਜਾਂਦਾ ਸੀਗਾ। ਕਿਤੇ ਨਾ ਕਿਤੇ ਬਜ਼ੁਰਗ ਨੂੰ ਕਈ ਦਿੱਕਤ ਆ ਰਹੀ ਹੈ?
ਹਾਂਜੀ, ਉਹ ਤਾਂ ਦਿੱਕਤ ਆਏਗੀ। ਜੋ ਬਜ਼ੁਰਗ ਨਹੀਂ ਗੁਰਦੁਆਰਾ ਸਾਹਿਬ ਜਾ ਸਕਦੇ ਜਾਂ ਮਾਤਾ ਦੇ ਮੰਦਿਰ ਨਹੀਂ ਜਾ ਸਕਦੇ, ਤਾਂ ਉਹਨਾਂ ਨੂੰ ਥੋੜੀ ਦਿੱਕਤ ਤਾਂ ਆਏਗੀ, ਹੈ ਨਾ? ਉਹ ਘਰ ਬੈਠ ਕੇ ਦਰਸ਼ਨ ਕਰ ਲੈਂਦੇ ਸੀ।
ਜਿਹੜੀ ਨਵੀਂ ਨੈਟਵਰਕਿੰਗ ਲੱਗੀ ਹੈ, ਉਹਦੀ ਕੁਆਲਿਟੀ ਤੇ fastway ਦੀ ਕੁਆਲਿਟੀ ਕਿੰਨਾ ਕੁ ਫਰਕ ਸੀਗਾ ਜੀ? ਕਿਉਂਕਿ fastway ਚੈਨਲਾਂ ਦਾ ਸਭ ਨੂੰ ਪਤਾ ਸੀਗਾ ਕਿ ਕਿਹੜਾ ਚੈਨਲ ਕਿੱਥੇ ਹੈ, ਹੁਣ ਦਿੱਕਤ ਹੈਗੀ?
ਹਾਂਜੀ, ਥੋੜ੍ਹੀ ਦਿੱਕਤ ਹੈ।
ਹਾਂਜੀ, ਤੋਂ ਰੇਟਾਂ ਦੇ ਵਿੱਚ ਵੀ ਇਜ਼ਾਫਾ ਦੇਖਣ ਨੂੰ ਮਿਲ ਰਿਹਾ?
ਹਾਂ, ਰੇਟ ਦੇ ਵਿੱਚ ਤਾਂ ਇਜ਼ਾਫਾ ਹੋਇਆ ਜੀ, ਹਰ ਆਮ ਆਦਮੀ ਦੀ ਜੇਬ ਦੇ ਉੱਤੇ ਜਿਹੜਾ ਹੈਗਾ ਬੋਝ ਪਏਗਾ। 350 ਹੋ ਗਿਆ, 350 ਰੁਪਇਆ, 250 ਤੋਂ ਫਿਰ 300 ਹੋਇਆ, ਫਿਰ 350 ਹੋ ਗਿਆ, ਤਾਂ ਆਮ ਬੰਦੇ ਦੀ ਜੇਬ ਦੇ ਉੱਤੇ ਹਰ ਇੱਕ ਨਾਗਰਿਕ ਜੋ ਹੈ ਨਹੀਂ ਦੇ ਸਕਦਾ, ਤਾਂ ਹਰ ਇੱਕ ਦੀ ਜੇਬ 'ਤੇ ਬੋਝ ਤਾਂ ਪੈਂਦਾ ਹੀ ਹੈ।
ਹੂੰ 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 ਹਾਂ, ਸੋ ਬਿਲਕੁਲ ਹੋਰ ਵੀ ਇੱਥੇ ਦੇ ਏਰੀਆ ਦੇ ਜਿਹੜੀ ਮਹਿਲਾਵਾਂ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ ਭੈਣ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਚੰਦਨਦੀਪ।
ਚੰਦਨ ਜੀ, ਕਿਸ ਤਰ੍ਹਾਂ ਦੇਖਦੇ ਹੈਗੇ ਹੋ? ਪਹਿਲਾਂ ਜਿਵੇਂ ਗੁਰਦੁਆਰਾ ਸਾਹਿਬ ਦਾ ਕਹਿੰਦੇ ਆਪਾਂ ਘਰੇ ਬੈਠੇ ਬਜ਼ੁਰਗ ਦਰਸ਼ਨ ਕਰਦੇ ਸੀਗੇ, ਸੋ ਹੁਣ ਕਿੰਨਾ ਕੁ ਦਿੱਕਤ ਆ ਰਹੀ ਹੈਗੀ?
ਹਾਂਜੀ, ਦਿੱਕਤ ਤਾਂ ਆ ਰਹੀ ਹੈ। ਸਾਡੇ ਬਜ਼ੁਰਗ ਜਿਹੜੇ ਘਰ ਬੈਠੇ ਦਰਸ਼ਨ ਕਰ ਲੈਂਦੇ ਸੀ, ਹੁਣ ਉਹਨਾਂ ਨੂੰ ਬੜੀ ਪ੍ਰੋਬਲਮ ਹੈ ਇਸ ਗੱਲ ਦੀ। ਉਹ ਹਰ ਰੋਜ਼ ਸਵੇਰੇ ਜਿਵੇਂ ਰੂਟੀਨ ਬਣਿਆ ਹੁੰਦਾ ਵੀ ਆਪਾਂ ਲਗਾਈਏ ਤੇ ਦਰਸ਼ਨ ਕਰੀਏ, ਇੱਕ ਮਨ ਸ਼ਾਂਤ ਹੁੰਦਾ ਹੈ। ਤੇ ਹੁਣ ਉਹ ਇਸ ਗੱਲੋਂ ਤੜਫਦੇ ਨੇ ਵੀ ਸਾਡੇ ਚੈਨਲ ਨਹੀਂ ਚੱਲ ਰਹੇ ਤੇ ਅਸੀਂ ਬੜੇ ਔਖੇ ਹਾਂ। ਉਸ ਗੱਲ ਸਾਡੇ ਤੇ ਵੀ ਪ੍ਰਭਾਵ ਪੈਂਦਾ ਵੀ ਬਜ਼ੁਰਗ ਸਾਡਿਆਂ ਨੂੰ ਉਹ ਕਹਿੰਦੇ ਤੁਹਾਡੇ ਚੈਨਲ ਦੂਜੇ ਇੱਧਰ ਉੱਧਰ ਦੇ ਉਹ ਚੱਲ ਰਹੇ ਆ, ਸਾਡੇ ਧਾਰਮਿਕ ਚੈਨਲ ਹੋਰ ਚੈਨਲ ਜਿਹੜੇ ਤੋਂ ਉਹਨਾਂ ਨੂੰ ਹੁੰਦਾ ਸੀ ਵੀ ਅਸੀਂ ਆਰਾਮ ਨਾਲ ਬੈਠੇ ਹਾਂ ਕੁਛ ਟਾਈਮ ਤੇ ਰੱਬ ਨਾਲ ਉਹਨਾਂ ਦਾ ਲੱਗਦਾ ਸੀਗਾ, ਉਹ ਸਾਰਾ ਬੰਦ ਹੋ ਗਿਆ। ਇਹ ਗੱਲ ਦੀ ਥੋੜ੍ਹੀ ਪ੍ਰੋਬਲਮ ਆ ਰਹੀ ਹੈ, ਬਜ਼ੁਰਗ ਜਿਹੜੇ ਜ਼ਿਆਦਾ ਬੇਚੈਨ ਹੈ।
ਹੁਣ ਤਾਰਾਂ ਵਾਰਾਂ ਵੀ ਕੱਟੀਆਂ ਕਿਤੇ?
ਹਾਂਜੀ, ਤਾਰਾਂ ਵਾਰਾਂ ਵੀ ਕੱਟੀਆਂ ਹੋਈਆਂ ਹੈ, ਪਰ ਪਤਾ ਹੀ ਨਹੀਂ ਲੱਗਦਾ, ਕਦੀ ਕਦੇ ਕਰ ਦਿੰਦੇ ਨੇ, ਕਦੀ ਜੋੜ ਦਿੰਦੇ ਨੇ। ਵਿੱਚੋਂ ਸਾਨੂੰ ਕਈ ਵਾਰੀ ਚੱਲ ਰਿਹਾ ਹੁੰਦਾ ਚੈਨਲ ਸਾਡਾ ਤੇ ਉਹ ਸਾਡੀਆਂ ਤਾਰਾਂ ਕੱਟੀਆਂ ਜਾਂਦੀਆਂ, ਬਾਹਰ ਜਾ ਕੇ ਦੇਖਦੇ ਹਾਂ ਜੀ ਕੱਟੀਆਂ ਗਈਆਂ ਨੇ। ਫਿਰ ਅਸੀਂ ਫੋਨ ਕਰਦੇ ਹਾਂ ਜੀ ਸਾਡਾ ਹੋਇਆ ਨਹੀਂ, ਫਿਰ ਉਹ ਆ ਕੇ ਜੋੜਦੇ ਨੇ। ਇੱਦਾਂ ਹੀ ਚੱਲ ਰਿਹਾ ਜੀ ਸਾਡਾ ਤਾਂ।
ਸੋ ਜੇਕਰ ਗੱਲ ਕੁਆਲਿਟੀ fastway ਦੀ ਕਿੰਨੀ ਕੁ ਵਧੀਆ ਸੀਗੀ?
Fastway ਦੀ ਕੁਆਲਿਟੀ ਬਹੁਤ ਵਧੀਆ ਸੀ ਜੀ, ਬਹੁਤ ਅੱਛੇ ਸੀਗੇ, ਪਿਕਚਰ ਕੁਆਲਿਟੀ ਬਹੁਤ ਵਧੀਆ ਸੀਗੀ, ਇਹ ਚੈਨਲ ਬੜੇ ਵਧੀਆ ਚੱਲਦੇ ਸੀਗੇ ਔਰ ਨੰਬਰ ਸਭ ਨੂੰ ਪਤਾ ਸੀਗੇ ਚੈਨਲਾਂ ਦੇ, ਕਿਹੜੇ 'ਤੇ ਕਿਹੜਾ ਆਉਣਾ, ਕੋਈ ਪ੍ਰੋਬਲਮ ਨਹੀਂ। ਈਵਨ ਬਜ਼ੁਰਗਾਂ ਦੇ ਵੀ ਹੱਥਾਂ 'ਤੇ ਸੀਗਾ ਵੀ ਇਹ ਵਾਲਾ ਚੈਨਲ ਆ, ਰਿਮੋਟ ਆਪੇ ਚੱਕਿਆ ਤੇ ਕਰ ਲੈਂਦੇ ਸੀ। ਇਹ ਵੀ ਥੋੜ੍ਹੀ ਸਮੱਸਿਆ ਆ ਰਹੀ ਹੈ, ਉਹ ਸਾਨੂੰ ਪੁੱਛਦੇ ਆ ਉਹ ਮੇਰਾ ਕਿੱਥੇ ਆ ਚੈਨਲ, ਧਾਰਮਿਕ ਚੈਨਲ, ਉਹ ਵੀ ਨਹੀਂ ਲੱਭਦਾ।
ਰੇਟਾਂ ਦੇ ਵਿੱਚ ਇਜ਼ਾਫਾ ਹੋਇਆ?
ਰੇਟਾਂ 'ਚ ਬਹੁਤ ਜ਼ਿਆਦਾ ਇਜ਼ਾਫਾ ਹੋਇਆ ਜੀ। ਪਹਿਲਾਂ 250 ਰੁਪਇਆ ਲੈਂਦੇ ਸੀਗੇ, ਹੁਣ 350 ਰੁਪਇਆ ਕਰਤਾ ਇਹਨਾਂ ਨੇ। ਉਸ 'ਤੇ ਸਾਨੂੰ ਬਹੁਤ ਪਿਆ, ਸਾਡੀ ਬੋਝ 'ਤੇ, ਜੇਬ 'ਤੇ ਬਹੁਤ ਫਰਕ ਪਿਆ।
ਸੋ ਬਿਲਕੁਲ ਹੋਰ ਵੀ ਹੈਗੇ ਨੇ ਮਹਿਲਾਵਾਂ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ।
Fastway ਦੇ ਤੇ ਹੁਣ ਉਹ ਨਹੀਂ ਵੀ ਆਉਂਦੇ, ਕੋਈ ਨਿਊਜ਼ ਹੁੰਦੀ ਆ ਉਹ ਵੀ ਨਹੀਂ ਦੇਖੋ, ਮੈਚ ਆ ਵਗੈਰਾ, ਕੋਈ ਆਸਥਾ ਵਗੈਰਾ ਚੈਨਲ ਸਭ ਬੰਦ ਹੋ ਜਾਂਦੇ ਆ, ਬਿਲਕੁਲ ਦੇਖਦੇ ਦੇਖਦੇ ਬੰਦ ਹੋ ਜਾਂਦੇ।
ਰਿਪੋਰਟਿੰਗ ਦੀ ਗੱਲ ਕੀਤੀ ਜਾਵੇ, ਖਬਰਾਂ ਜਿਹੜੀਆਂ ਸਾਰੀਆਂ fastway ਦੇ ਨਸ਼ਰ ਹੁੰਦੇ ਸੀ, ਲੋਕਲ ਵੀ ਹੁੰਦੀਆਂ ਸੀ, ਸੂਬੇ ਭਰ ਦੀਆਂ, ਦੇਸ਼ ਦੀਆਂ ਸਾਰੀਆਂ ਹੁਣ fastway channel ਤੇ ਦਿਖਾਈਆਂ ਜਾਂਦੀਆਂ ਸੀ, ਹੁਣ ਕਿਤੇ ਵਾਂਝੇ ਹੋਣ ਚੀਜ਼ਾਂ ਤੋਂ?
ਹਾਂਜੀ, ਬਹੁਤ ਜ਼ਿਆਦਾ ਵਾਂਝੇ ਹੋ ਗਏ।
ਹੂੰ ਹੂੰ
ਨਿਊਜ਼ ਦੇਖਦੇ ਸੀਗੇ, ਗੁਰਬਾਣੀ ਆਉਂਦੀ ਸੀ, ਉਹ ਵੀ ਹੁਣ ਮਤਲਬ ਸ਼ਿਫਟ ਹੋ ਗਏ ਚੈਨਲ ਸਾਰੇ ਕਾਫੀ। ਉਹ ਕਈ ਵਾਰ ਚੈਨਲ ਦਾ ਨੰਬਰ ਹੀ ਨਹੀਂ ਪਤਾ ਚੱਲਦਾ ਜੀ ਕਿੱਥੇ ਚਲੇ ਗਿਆ, ਮਤਲਬ ਲੱਭਦੇ ਉਹਦੇ 'ਚ ਟਾਈਮ 'ਚ ਉਹਦੇ 'ਚ ਨਿਊਜ਼ ਵੀ ਲੰਘ ਜਾਂਦੀ ਹੈ, ਆਪਣਾ ਜੋ ਦੇਖਣਾ ਹੁੰਦਾ ਉਹ ਵੀ ਲੰਘ ਜਾਂਦਾ ਸਾਰਾ।
ਹੂੰ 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 ਸੋ ਕੁਆਲਿਟੀ ਕਿਸ ਤਰ੍ਹਾਂ ਦੇਖਦੇ ਹੋ? ਕੁਆਲਿਟੀ ਨਾਲ ਕੰਪਰੋਮਾਈਜ਼ ਕਰ ਸਕਦੇ ਹੋ ਕਿ ਕਿਸ ਤਰ੍ਹਾਂ ਦੇਖ ਰਹੇ ਹੋ ਹੁਣ ਦੀ ਕੁਆਲਿਟੀ ਤੇ fastway ਦੀ ਕੁਆਲਿਟੀ 'ਚ ਕੀ ਫਰਕ ਸੀਗਾ?
ਕੁਆਲਿਟੀ 'ਚ ਬਹੁਤ ਜ਼ਿਆਦਾ ਫਰਕ ਪਿਆ, ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ, ਪ੍ਰੋਬਲਮ ਆ ਰਹੀ ਹੈ ਬਹੁਤ ਜ਼ਿਆਦਾ, ਤੇ ਉਸ ਤਰ੍ਹਾਂ ਦਾ ਰਿਹਾ ਹੀ ਨਹੀਂ ਹੈ ਸਿਸਟਮ।
ਕੀ ਅਪੀਲ ਕਰਨਾ ਚਾਹੁੰਦੇ ਹੋ ਕਿ fastway ਦੁਬਾਰਾ ਤੋਂ ਉਸੇ ਤਰ੍ਹਾਂ?
ਹਾਂਜੀ, ਸਾਰਾ ਜਿਵੇਂ ਸਿਸਟਮ ਪਹਿਲਾਂ ਸੀ ਉੱਦਾਂ ਦਾ ਹੋ ਜਾਣਾ ਚਾਹੀਦਾ।
ਜੀ, ਸੋ ਹੋਰ ਵੀ ਜਿਹੜੇ ਲੋਕ ਨੇ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਹਾਂਜੀ ਮਾਤਾ ਜੀ, ਕੀ ਨਾਂ ਹੈ ਤੁਹਾਡਾ? ਕਿਸ ਤਰ੍ਹਾਂ ਦੇਖਦੇ ਹੋ ਤੁਸੀਂ, ਕਦ ਤੋਂ fastway ਦੇਖ ਰਹੇ ਸੀਗੇ ਜੀ?
ਬੜਾ ਅੱਛਾ ਲੱਗਦਾ ਸੀਗਾ, ਕਿਉਂਕਿ ਅਸੀਂ ਬਾਹਰ ਜਾ ਨਹੀਂ ਸਕਦੇ, ਬਜ਼ੁਰਗ ਬੰਦੇ ਹਾਂ, ਤੇ ਘਰ ਬੈਠ ਕੇ ਅਸੀਂ ਗੁਰੂ ਦੇ ਦਰਸ਼ਨ ਵੀ ਕਰਦੇ ਸੀਗੇ, ਮਾਤਾ ਰਾਣੀ ਦੇ ਦਰਸ਼ਨ ਵੀ ਕਰਦੇ ਸੀਗੇ। ਉਹ ਦਰਸ਼ਨਾਂ ਤੋਂ ਵੀ ਅਸੀਂ ਚਲੇ ਗਏ ਤੇ ਵਾਂਝੇ ਹੋ ਗਏ ਹਾਂ ਹੁਣ ਅਸੀਂ ਬਿਲਕੁਲ ਇਸ ਤੋਂ। ਤੇ ਸਾਨੂੰ ਹੁਣ ਇਹ ਮਤਲਬ ਬਹੁਤ ਔਖਿਆਈ ਆਉਂਦੀ ਹੈ। ਅਸੀਂ ਚਾਹੁੰਦੇ ਹਾਂ ਵੀ ਇਹ ਔਖਿਆਈ ਜਿਹੜੀ ਹੈ ਸਾਡੀ ਦੂਰ ਕਰਨ।
ਹਾਂ, ਨਵੀਂ ਜਿਹੜੀ ਕੇਬਲ ਹੈ ਤੇ fastway cable, ਕਿੰਨਾ ਕੁ ਫਰਕ ਸੀਗਾ ਜੀ?
ਫਾਸਟ ਕਾਫੀ ਫਰਕ ਪੈ ਗਿਆ ਇਹਦੇ ਵਿੱਚ ਤਾਂ ਹੁਣ, ਕਿਉਂਕਿ ਅੱਗੇ ਰੈਗੂਲਰ ਚੱਲਦਾ ਸੀਗਾ, ਹੁਣ ਨਹੀਂ ਆਉਂਦਾ। ਇਹਦੇ ਵਿੱਚ ਸਾਨੂੰ ਲੱਗਦਾ ਵੀ ਕਾਫੀ ਮੁਸ਼ਕਲਾਂ ਆਉਂਦੀਆਂ ਨੇ ਸਾਡੇ ਵਰਗੇ ਬਜ਼ੁਰਗਾਂ ਨੂੰ।
ਤੇ ਰੇਟ 'ਚ ਵੀ ਫਰਕ ਪਿਆ?
ਰੇਟ 'ਚ ਵੀ ਫਰਕ ਹੈ, ਰੇਟ 'ਚ ਵੀ ਫਰਕ ਹੈ, ਹਰ ਚੀਜ਼ 'ਚ ਹੀ ਫਰਕ ਹੈ। ਇਹ ਫਰਕ ਨੂੰ ਦੂਰ ਕਰਨਾ ਚਾਹੀਦਾ ਤਾਂ ਕਿ ਹਰ ਅਮੀਰ ਔਰ ਹਰ ਗਰੀਬ, ਹਰ ਬੁੱਢਾ, ਹਰ ਬੱਚਾ ਇਸ ਨੂੰ ਦੇਖ ਸਕੇ। ਬੱਚੇ ਦੇਖਦੇ ਸੀ, ਕੁਛ ਗਿਆਨ ਦੀ ਪ੍ਰਾਪਤੀ ਕਰਦੇ ਸੀਗੇ, ਤੇ ਹੁਣ ਬੱਚਿਆਂ ਨੂੰ ਤਾਂ ਇਸ ਚੀਜ਼ ਵੱਲ ਰਿਹਾ ਹੀ ਨਹੀਂ ਧਿਆਨ ਕਿ ਕੋਈ ਗੁਰੂ ਵੀ ਸਾਡੀ ਚੀਜ਼ ਹੈ। ਜੇਕਰ ਇਹ ਚੱਲਦਾ ਰਹੇਗਾ, ਬੱਚਿਆਂ ਨੂੰ ਵੀ ਕਿਸੇ ਘੜੀ ਵਿੱਚ ਇਹ ਪਤਾ ਚੱਲੇਗਾ ਕਿ ਅੱਜ ਕੀ ਹੈ। ਬੱਚਿਆਂ ਨੂੰ ਪੁੱਛੋ ਗੁਰਪੁਰਬ ਹੈ, ਤਾਂ ਬੱਚਿਆਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਵੀ ਅੱਜ ਗੁਰਪੁਰਬ ਹੈ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਇਹ ਠੀਕ ਤਰੀਕੇ ਦੇ ਨਾਲ ਚਲਾਇਆ ਜਾਵੇ।
ਸੋ ਬਿਲਕੁਲ ਕਹਿੰਦੇ ਆ ਕਿ ਜਿਹੜੇ ਗੁਰਬਾਣੀ ਸਾਹਿਬ ਦੇ ਦਰਸ਼ਨ ਜਿਹੜੇ ਹੋ ਜਾਂਦੇ ਸੀ, ਗੁਰਦੁਆਰਾ ਸਾਹਿਬ ਦੇ ਵੀ ਦਰਸ਼ਨ ਹੋ ਜਾਂਦੇ ਸੀਗੇ। ਸੋ ਭੈਣ ਜੀ, ਇੱਕ ਸਵਾਲ ਹੋ ਰਿਹਾ ਕਿ ਨੈਟ ਪਲੱਸ ਜਿਹੜਾ ਨੈਟ ਚੱਲਦਾ ਸੀਗਾ, ਉਹਦੇ ਨਾਲ ਵੀ ਬੱਚਿਆਂ ਦੀ ਪੜ੍ਹਾਈ ਦੇ ਵਿੱਚ ਵੀ ਜਿਹੜਾ ਹੈਗਾ ਮਤਲਬ ਕਿ ਬੱਚਿਆਂ ਨੂੰ ਪੜ੍ਹਾਈ ਕਰਨ ਦੇ ਵਿੱਚ ਵੀ ਵਧੀਆ ਲੱਗਦਾ ਸੀਗਾ ਕਿ ਕਿਉਂਕਿ ਨੈਟਵਰਕਿੰਗ ਚੰਗੀ ਸੀਗੀ, ਸਪੀਡ ਚੰਗੀ ਸੀਗੀ, ਉਹਦਾ ਨਾ ਕਿਤੇ ਨਾ ਕਿਤੇ ਖਮਿਆਜ਼ਾ ਭੁਗਤਣਾ ਪੈ ਰਿਹਾ।
ਸਪੀਡ ਦਾ ਵੀ ਹਾਂਜੀ ਬਹੁਤ ਫਰਕ ਪਿਆ, ਕਿਉਂਕਿ ਇਹ ਹਰ ਮਹੀਨੇ ਰੈਂਟ ਤਾਂ ਵਧਾ ਦਿੰਦੇ ਆ, ਪਰ ਸਪੀਡ ਉੱਥੇ ਦੀ ਉੱਥੇ ਹੈ, ਘੱਟ ਜਾਂਦੀ ਹੈ ਤੇ ਚੈਨਲ ਵੀ ਮਤਲਬ ਵਿੱਚੋਂ ਲੈਸ ਹੋ ਜਾਂਦੇ ਆ।
ਜੀ, ਇੰਟਰਨੈਟ ਦੀ ਗੱਲ ਕੀਤੀ ਜਾਵੇ, ਕਿਉਂਕਿ fastway ਦਾ ਜਿਹੜਾ ਇੰਟਰਨੈਟ ਹੈ ਉਹਦੀ ਸੇਵਾਵਾਂ ਵੀ ਵਧੀਆ ਮਿਲ ਰਹੀਆਂ ਸੀਗੀਆਂ ਲੋਕਾਂ ਨੂੰ, ਕਿਤੇ ਨਾ ਕਿਤੇ ਉਹਦੇ ਤੋਂ ਵੀ ਵਾਂਝੇ ਰਹਿ ਰਹੇ ਨੇ ਜੀ।
ਬਿਲਕੁਲ ਜੀ, ਉਹ ਤੋਂ ਵਾਂਝੇ ਆ, ਸਪੀਡ ਘੱਟ ਹੋ ਗਈ ਅੱਗੇ ਨਾਲੋਂ।
ਸੋ ਕੀ ਕਹਿਣਾ ਚਾਹੁੰਦੇ ਹੋ ਕਿ ਜਿਹੜਾ ਇਸ ਚੀਜ਼ ਨੂੰ ਅਪੀਲ ਕਰਨਾ?
ਹਾਂ, ਕੰਟੀਨਿਊ ਹੋਣਾ ਚਾਹੀਦਾ, ਸਪੀਡ ਵੀ ਉਹਦੀ ਥੋੜ੍ਹੀ ਹੋਵੇ ਹਾਈ, ਜਾਂ ਕਿ ਬੱਚਿਆਂ ਨੂੰ ਪ੍ਰੋਬਲਮ ਨਾ ਆਵੇ, ਕਿਉਂਕਿ ਅੱਜ ਕੱਲ੍ਹ ਜੋ ਵੀ ਸਟੱਡੀ ਹੈ ਨੈਟ 'ਤੇ ਹੋ ਰਹੀ ਹੈ। ਜੋ ਵੀ ਬੱਚਿਆਂ ਨੂੰ ਦਿੱਕਤ ਆਉਂਦੀ ਹੈ ਨੈੱਟ ਦੀ, ਤਾਂ ਉਹਦੀ ਜਿਹੜੀ ਸਪੀਡ ਹੈ ਉਹ ਹਾਈ ਹੋਣੀ ਚਾਹੀਦੀ ਹੈ।
ਸੋ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਸ਼ੇਰ ਪੰਜਾਬ ਮਾਰਕੀਟ ਦੇ ਵਿੱਚ ਜਿਹੜਾ ਹੈਗਾ ਲੋਕ ਖੜੇ ਨੇ। ਸੋ ਇਹਨਾਂ ਨੂੰ ਕਿਤੇ ਨਾ ਕਿਤੇ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀਗਾ, ਕਿਉਂਕਿ ਕੇਬਲ ਦੀਆਂ fastway ਦੀ ਕੇਬਲ ਦੀਆਂ ਤਾਰਾਂ ਕੱਟਣ ਕਰਕੇ ਜਿਹੜਾ ਹੈਗਾ ਉਹ ਕਾਫੀ ਖਮਿਆਜ਼ਾ ਭੁਗਤਣਾ ਪੈ ਰਿਹਾ ਹੈਗਾ। ਕਿ ਕਹਿੰਦੇ ਕਿ ਉਹਦੇ ਵਿੱਚ ਚਾਹੇ ਗੁਰਦੁਆਰਾ ਦੁਖਨਿਵਾਰਨ ਸਾਹਿਬ ਦੇ ਦਰਸ਼ਨ ਉਹ ਜਿਹੜੇ ਨੇ ਬਜ਼ੁਰਗਾਂ ਨੂੰ ਘਰੇ ਬੈਠੇ ਹੋ ਜਾਂਦੇ ਸੀਗੇ, ਕਾਲੀ ਮਾਤਾ ਮੰਦਿਰ ਦਾ ਜਿਹੜਾ ਪ੍ਰਸਾਰਣ ਸਿੱਧਾ ਲਾਈਵ ਆਉਂਦਾ ਸੀਗਾ ਉਹਦੇ ਤੋਂ ਵੰਚਿਤ ਰਹਿ ਰਹੇ ਨੇ। ਕਿਤੇ ਨਾ ਕਿਤੇ ਜਿਹੜੇ ਇੰਟਰਨੈਟ ਦੀਆਂ ਸੇਵਾਵਾਂ ਵੀ ਜਿਹੜੀਆਂ ਉਹ ਘਟ ਗਈਆਂ ਨੇ, ਲੋਕਾਂ ਨੂੰ ਜਿਹੜੀ ਹੈਗੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ। ਔਰ ਲੋਕਾਂ ਵੱਲੋਂ ਵੀ ਜਿਹੜਾ ਪੰਜਾਬ ਸਰਕਾਰ ਨੂੰ ਵੀ ਅਪੀਲ ਕੀਤੀ ਜਾ ਰਹੀ ਹੈਗੀ ਆ, ਔਰ ਤੇ ਹੋਰ ਵੀ ਜਿਹੜੀ ਹੈਗੀ ਆ ਮੰਤਰੀ ਲੈਵਲ ਤੇ ਵੀ ਇਹ ਕਹਿੰਦੇ ਅਪੀਲ ਕੀਤੀ ਹੈ ਇਹਨਾਂ ਨੇ ਕਿ ਜਿਹੜਾ ਘੱਟੋ ਘੱਟ ਜਿਹੜੀਆਂ ਇਹ ਤਾਰਾਂ ਪਈਆਂ ਹੋਈਆਂ ਨੇ, ਇਹਨਾਂ ਨੂੰ ਇਸੇ ਤਰ੍ਹਾਂ ਹੀ ਚੱਲਣਾ ਚਾਹੀਦਾ, ਕਿਉਂਕਿ ਇਹਨਾਂ ਨੂੰ ਚੈਨਲ ਜਿਹੜੇ ਲੱਭਣੇ ਨੇ Fastway ਦੇ ਈਜ਼ੀ ਸੀਗੇ। ਸੋ ਕਿਤੇ ਨਾ ਕਿਤੇ ਉਹ ਪਹਿਲਾਂ ਕੁਆਲਿਟੀ ਵੀ ਵਧੀਆ ਸੀਗੀ, ਹੁਣ ਕੁਆਲਿਟੀ ਵੀ ਜਿਹੜੀ ਹੈਗੀ ਆ ਉਹ ਕਿਤੇ ਨਾ ਕਿਤੇ ਲੋ ਹੈਗੀ ਆ ਔਰ ਨੈਟਵਰਕਿੰਗ ਦੀ ਇਸ਼ੂ ਹੈ, ਨੈਟਵਰਕਿੰਗ ਦੀ ਵੀ ਪ੍ਰੋਬਲਮ ਦੇਖਣ ਨੂੰ ਮਿਲ ਰਹੀ ਹੈਗੀ ਆ। ਸੋ ਕਿਤੇ ਨਾ ਕਿਤੇ ਜਿਹੜੇ ਅੱਗੇ ਪੰਜਾਬ ਸਰਕਾਰ, ਹੁਣ ਦੇਖਦੇ ਆ ਮੁੱਖ ਮੰਤਰੀ ਸਾਹਿਬ ਕਿ ਇਸ ਚੀਜ਼ ਨੂੰ ਜਿਹੜੀ ਹੈ ਲੋਕਾਂ ਦੀ ਆਵਾਜ਼ ਨੂੰ ਸੁਣਦੇ ਨੇ ਜਾਂ ਨਹੀਂ ਸੁਣਦੇ, ਆਉਣ ਵਾਲੇ ਸਮੇਂ ਦੇ ਪਤਾ ਲੱਗੇਗਾ। ਹੋਰ ਵੀ ਅਪਡੇਟ ਦੇ ਲਈ ਦੇਖਦੇ ਰਹੋ daily post Punjabi. Cameraman Sunil ਦੇ ਨਾਲ ਭਾਰਤ ਭੂਸ਼ਣ ਦੀ ਵਿਸ਼ੇਸ਼ ਰਿਪੋਰਟ।